ਆ ਵਧੀਆ ਪਿੰਡਾਂ ਚ ਮੋੜ ਹੈ ਖੁਸ਼ ਮੂਡ ਚ ਹੀ ਫਿਰਨ ਦੇ ਆ ਉਹਨਾਂ ਲੀਡਰਾਂ ਵੇਖੋ ਮੂੰਹ ਸਿਕਰੀ ਜਮੀ ਪਈਆ ਹਾਏ ਤੋਬਾ ਹੋਣ ਢਈ ਹੈ ਆਈਦਾ ਖੁਸ਼ੀਖਸ਼ਾਲੀ ਲੋਕਾਂ ਦਾ ਇੰਨਾ ਪਿਆਰ ਉਤਸ਼ਾਹ ਮਿਲ ਰਿਹਾ ਆ ਦੇਖੋ ਪਿੰਡਾਂ ਚ ਕੀ ਬੰਟ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦਾਦੂਵਾਲ ਚ ਖੜੇ ਹਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਚਾਰ ਹਲਕਿਆਂ ਦੇ ਵਿੱਚ 20 ਨਵੰਬਰ ਨੂੰ ਜਿੰਮਣੀ ਚੋਣਾ ਹੋਣੀਆਂ ਹਨ ਉਹਨਾਂ ਵਿੱਚੋਂ ਇੱਕ ਹਲਕਾ ਡੇਰਾ ਬਾਬਾ ਨਾਨਕ ਹੈ ਜਿਸ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਜਿਸ ਵਿੱਚ ਆਮ ਆਦਮੀ ਪਾਰਟੀ ਕਾਂਗਰਸ ਜਾਂ ਭਾਜਪਾ ਦੀ ਗੱਲ ਕਰੀਏ ਆਪੋ ਆਪਣਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੋਂ ਸਾਡੇ ਨਾਲ ਮੌਜੂਦ ਸੰਜੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਥੋਂ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿਹੜੇ ਕਿ ਕੌਨਫੀਡੈਂਟ ਨਜ਼ਰ ਆ ਰਹੇ ਹਨ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ ਉਹਨਾਂ ਨੇ ਕਿਹਾ ਕਿ ਮਸੀਬ ਭਾਈਚਾਰਾ ਜੋ ਕਿ ਕਾਂਗਰਸ ਦੀ ਅਕਸਰ ਸਪੋਰਟ ਕਰਦਾ ਰਿਹਾ ਹੈ ਉਹ ਵੀ ਆਮ ਆਦਮੀ ਪਾਰਟੀ ਨਾਲ ਖੜਾ ਹੈ ਇਸ ਪਿੰਡ ਦੇ ਵੱਖ-ਵੱਖ ਪਤਵੰਤੇ ਸੱਜਣਾਂ ਨਾਲ ਗੱਲਬਾਤ ਹੋਈ ਦੇ ਪੂਰੇ ਕੀਤੇ ਹਨ ਜਿੰਨਾਂ ਤੋਂ ਪ੍ਰਭਾਵਿਤ ਹੋ ਕੇ ਲੋਕ ਆਮ ਆਦਮੀ ਪਾਰਟੀ ਨਾਲ ਜੁੜੇ ਹਨ ਅਤੇ ਇਸ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਏਗੀ ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼ ਉਹ ਵੀ ਰਹੇ ਨੇ ਜਦੋਂ ਘਰ ਦੇ ਜਿਹੜੇ ਲੀਡਰ ਦੇ ਨਾਲ ਹੀ ਬੰਦੇ ਚੱਲਦੇ ਹੋਣ ਜਦੋਂ ਉਹ ਹੀ ਇੱਕ ਇੱਕ ਕਰਕੇ ਗੱਡੀ ਤੋਂ ਨਿਕਲਣ ਲੱਗ ਪਏ ਤਾਂ ਬੱਸ ਇੱਕ ਇੱਕ ਕਰਦੇ ਆ ਮੁੜ ਕੇ ਸਾਰੀ ਬੱਸ ਖਾਲੀ ਹੋ ਜਾਂਦੀ ਮੈਨੂੰ ਲੱਗਦਾ ਆਉਣ ਵਾਲੇ 2-4 ਦਿਨਾਂ ਤੱਕ ਸਾਰੀ ਗੱਡੀਆਂ ਖਾਲੀ ਹੋ ਜਾਣੀ ਅਮਨੋਕ ਪ੍ਰੋਗਰਾਮਸ ਮੈਂ ਵੀ ਉਥੋਂ ਮੈਂ ਹੁੰਦਾ ਸੀਗਾ ਉਧਰ ਉਹ ਹੁੰਦਾ ਸੀਗਾ ਆ ਮੋਮਨਪੁਰ ਪਿੰਡ ਹੈ ਛੋਟਾ ਜਿਹਾ ਰੋਲੇ ਲੱਗੇ ਐਂਥਰ ਮੈਂ ਜਾਂਦਾ ਐ ਉਧਰ ਹੁੰਦਾ ਤੇ ਮਾਪਰ ਕੱਲੀਆਂ ਕੱਲੀਆਂ ਗੱਡੀਆਂ ਚੱਕ ਕੇ ਇੱਤੀਆਂ ਨਹੀਂ ਤਾਂ ਮੇਰੀ ਵੀ ਬੜੀ ਐ ਨਾ ਨਾਲੇ ਕੱਲੀ ਕੱਲੀ ਗੱਡੀ ਚੱਕ ਕੇ ਇੱਤੀ ਦੋ ਬੰਦੇ ਹਰ ਕਦੇ ਗੱਡੀ 'ਚ ਸੀ ਸਿਰਫ ਜਿਹੜੇ ਦੋ ਬੰਦੇ ਵੀ ਐ ਉੱਤਰਦੇ ਉਹ ਕਿਉਂ ਮੜਾਏ ਨੇ ਦੋ ਉਨੂੰ ਤੇ ਵੀ ਘਤਰਾ ਹੈ ਕਿ ਕਿਹਨੇ ਬੜੇ ਬਿਡਾਰੀ ਮਾਰ ਸਕਦੇ ਨੇ ਉਹਨੂੰ ਇਹ ਕਿ ਇਹ ਵੀ ਡੱਕਣ ਗਾੜੀ ਮਾਰ ਜਾ ਦੋ ਕਿਨਾਂ ਨਿਕਲ ਜਾਲ ਹੱਥੋਂ ਪਰ 24 ਘੰਟਿਆਂ ਦਾ ਬੰਦਿਆ ਰੋ ਆਪਣੀ ਗੱਡੀ ਚ ਬਿਠਾ ਕੇ ਰੱਖਦਾ ਇਹ ਹੋਣ ਰਿਹਾ ਜਿਹੜਾ ਬੱਬਾ ਨਾਲ ਕਿੱਦਾਂ ਕਿਉਂ ਹੋਣ ਰਿਹਾ ਬੜਾ ਵਧੀਆ ਪਿੰਡਾਂ ਚ ਮੋਹਰ ਹੈ ਖੁਸ਼ ਮੂਡ ਚ ਹੀ ਫਿਰਨਦੇ ਆ ਉਹਨਾਂ ਲੀਡਰਾਂ ਵੇਖੋ ਮੂੰਹ ਸਿਕਰੀ ਜਮੀ ਭਈਆ ਹਾਏ ਤੋਬਾ ਹੋਣ ਢਈ ਹੈ ਅਈਦਾ ਖੁਸ਼ੀਖਸ਼ਾਲੀ ਲੋਕਾਂ ਦਾ ਇੰਨਾ ਪਿਆਰ ਉਤਸ਼ਾਹ ਮਿਲ ਰਿਹਾ ਆ ਦੇਖੋ ਪਿੰਡਾਂ ਚ ਕੀ ਬੰਡਾ ਤੁਸੀਂ ਅੱਜ ਪਿੰਡਾਂ ਜੀ ਘੁੰਮ ਰਹੇ ਹੋ ਬੜਾ ਲੋਕਾਂ ਵੋਟਾਂ ਨੂੰ 20 ਤਰੀਕ ਨੂੰ ਲੈ ਕੇ ਬੇਸਬਰੀ ਨਾਲ ਉਡੀਕ ਜਿਹੜੀ ਲੋਕ ਕਰ ਰਹੇ ਨੇ ਕਿੰਨਾ ਜੀ 크ਰਿਸਚੀਅਨ ਭਾਈਚਾਰੇ ਨੇ ਫੈਸਲਾ ਕਰ ਲਿਆ ਉਹ ਕਹਿੰਦੇ ਜਿੱਤਣਾ ਤਾਂ ਤੁਸੀਂ ਹੈਗਾ ਹੀ ਆ ਜਿਹੜੀ ਵੱਡੀ ਲੀਡ ਹੈ ਸਾਰੀ 크ਰਿਸਚੀਅਨ ਭਾਈਚਾਰੇ ਦੀ ਜੋ ਹਾਲਾਤ ਤੁਹਾਨੂੰ ਪਤਾ ਪਿਛਲੀਆਂ ਪਾਰਟੀਆਂ ਨੇ ਕੀਤੇ ਨੇ ਐਡੀ ਵੱਡੀ ਮਿਨਿਸਟਰੀ ਰਹਿੰਦਿਆਂ ਹੋયા ਵੀ ਮਤਲਬ ਇਹ ਹਲਕੇ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਤੁਹਾਨੂੰ ਪਤਾ ਵਿਗੜੇ ਹੋਏ ਨੇ ਗੁੰਡਰਾਜ ਚੱਲਿਆ ਬੜੇ ਲੋਕਾਂ ਦੇ ਪਰਚੀ ਹੋਏ ਨੇ ਤੇ ਦੇਖੋ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਤੇ ਲੋਕਾਂ ਨੇ ਚੈਨ ਦੇ ਨਾਲ ਘਰਾਂ 'ਚ ਬੈਠੇ ਨੇ ਅਮਨ ਸ਼ਾਂਤੀ ਦੇ ਨਾਲ ਕੰਮ ਹੁੰਦੇ ਨੇ ਪ੍ਰਸ਼ਾਸਨ ਵਧੀਆ ਕੰਮ ਕਰਦਾ ਪਿਆ ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਚਲੋ ਪਿਛਲੀ ਵਾਰ ਜਿਹੜੀ ਗਲਤੀ ਹੋਈ ਏ ਉਹ ਆਪਾਂ ਗਲਤੀ ਦੁਹਰੇ ਨਾ ਦਰਾਈਏ ਸਰਦਾਰ ਗੁਰਦੀਪ ਸਿੰਘ ਦੇ ਹੱਕ 'ਚ ਲੀਡ ਨਾ ਜਿਤਾ ਕੇ ਤੇ ਉਹਨਾਂ ਨੂੰ ਆਪਾਂ ਵਿਧਾਨ ਸਭਾ 'ਚ ਭੇਜੀਏ ਤਾ ਜੋ ਆਪਣੀ ਹਲਕੀ ਦੀ ਤਰੱਕੀ ਹੋ ਸਕੇ ਬਿੰਦਰ ਸਿੰਘ ਜੀ ਵੀ ਸਾਡੇ ਵੱਲੋਂ ਤਾਂ ਫੁੱਲ ਆਪਣੀ ਹੈਗੀ ਹਮਾਇਤ ਪੂਰੀ ਆ ਪਿੰਡ ਦੀਆਂ ਭਾਵਾਂ ਅਸੀਂ ਕਿਹਾ ਗਿਣ ਕੇ ਲੈ ਲਓ ਸਾਡੇ ਕੋਲ ਵੋਟਾਂ ਠੀਕ ਹੈ ਕਿਣਕੇ ਦੇਾਂਗੇ ਬਾਕੀ ਇਲਾਕੇ ਦਾ ਮਾਹੌਲ ਬਹੁਤ ਵਧੀਆ ਹੈ ਪਿੰਡ ਦੇ ਲੋਕ ਇਲਾਕੇ ਦੇ ਲੋਕ ਖੁਸ਼ ਹੈ ਕੁਝ ਉਹਦੀਆਂ ਗਲਾਂ ਗੁਲਾਂ ਦਾ ਥੋੜਾ ਚੱਕਰ ਕਰਕੇ ਲੋਕਦਰਾ ਮਾਹੌਲ ਵਿਗਾੜਦੇ ਆ ਤਾਂ ਕਰਕੇ ਆਮ ਪਾਰਟੀ ਨੂੰ ਜ਼ਿਆਦਾ ਸਪੋਰਟ ਹੈ ਅੱਡੇ ਪਿੰਡ ਬਾਰੇ ਵੀ ਬੋਲ ਰਹੇ ਆ ਅਸੀਂ ਖੁਦ ਬੋਲ ਰਹੇ ਠੋਕ ਦੇਾਂਗੇ ਜਵਾਬ ਦਾ ਤੇ ਜਦੋਂ ਅਸੀਂ ਠੋਕ ਕੇ ਜਵਾਬ ਦੇਾਂਗੇ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਪਿੰਡ ਦਾਦੂਵਾਲ ਵਿੱਚ ਮੀਟਿੰਗ ਕਰ ਰਹੇ ਸੀ ਤੇ ਆਮ ਆਦਮੀ ਪਾਰਟੀ ਜਰੀਏ ਸਿਖਰਾਂ ਤੇ ਚੱਲ ਰਹੀ ਆ ਤੇ ਅਸੀਂ ਸਾਰਾ ਪੂਰ ਜੋਰ ਕਰਕੇ ਸਿਖਰਾਂ ਤੇ ਪਹੁੰਚਾਵਾਂਗੇ ਤੇ ਬਹੁਤ ਵੱਡੀ ਲੀਡ ਨਾਲ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ ਜਿਤਾਵਾਂਗੇ ਸਵਾਹਿਗੁਰ ਜੀ ਕੀ ਫਤਿਹ देखो भाई आम पार्टी ਦਾ ਬਹੁਤ ਹੀ ਵਧੀਆ ਕੰਮ ਚੱਲ ਰਿਹਾ ਜੇ ਇੱਕ ਤੇ ਤੁਸੀਂ ਜੇ ਕਾਂਗਰਸ ਦੀ ਗੱਲ ਕਰੋ ਤੇ ਉਹਨਾਂ ਦਾ ਇੱਕ ਮਲ ਪਰ ਪਰਿਵਾਰਵਾਦ ਕਾਰਿਆ ਲੋਕ ਇਤੋਂ ਵੀ ਨਰਾਜ ਹੋਏ ਆ ਪੀ ਕਦੀ ਆਪ ਬਣ ਕੇ ਜਾਂ ਲੜਕੇ ਨੂੰ ਜਾਂ ਦੀ ਘਰ ਦੀ ਨੂੰ ਮਤਲਬ ਉਹਨਾਂ ਨੇ ਜੀਤੀ ਸੀਟ ਇਤੋਂ ਹੀ ਜਿਆਦਾ ਲੋਕ ਨਰਾਜ ਆ ਬਾਕੀ ਆਮ ਪਾਰਟੀ ਨੂੰ ਤੁਹਾਨੂੰ ਪਤਾ ਜੇ ਕੰਮ ਵੇਲੇ ਸ਼ੁਰੂ ਤੋਂ ਲੋਕਾਂ ਦੇ ਘਰਾਂ ਦਾ ਬਿਜਲੀ ਮਾਫ ਹੋਰ ਕਈ ਆਪਣੇ ਸਹੂਦਾ ਮਿਲਿਆ ਵਾ ਇਸ ਕਰਕੇ ਮਤਲਬ ਲੋਕਾਂ ਦਾ ਰਜਾਨ ਜਿਆਦਾ ਆਮ ਪਾਰਟੀ ਵੱਲ ਆ ਤੇ ਸਾਨੂੰ ਇਸ ਵਾਰ ਵੀ ਗੁਰਦੀਪ ਸਿੰਘ ਬਹੁਤ ਵੱਡੀ ਹਰਕਾਰ ਜਿੱਤ ਪ੍ਰਾਪਤ ਕਰੇਗਾ